ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼ਹੀਦ babadeepsinghji, ਧੰਨ ਧੰਨ ਸ਼ਹੀਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ। ਗੁਰੂ ਪਿਆਰਿਓ, ਕਈ ਵਾਰ ਮਨੁੱਖ ਜ਼ਿੰਦਗੀ ਦੇ ਵਿੱਚ ਇੰਨਾ ਇਕੱਲਾ ਰਹਿ ਜਾਂਦਾ ਹੈ, ਕਈ ਵਾਰ ਇੱਥੋਂ ਤੱਕ ਇਸ ਹੱਦ ਤੱਕ ਉਹ ਪਹੁੰਚ ਜਾਂਦਾ ਹੈ ਕਿ ਜ਼ਿੰਦਗੀ ਦੀ ਬਾਜੀ ਵੀ ਹਾਰ ਜਾਂਦਾ ਹੈ, ਭਾਵ ਜ਼ਿੰਦਗੀ ਤੋਂ ਪੂਰਾ ਤੰਗ ਹੋ ਜਾਂਦਾ ਹੈ। ਕਈ ਵਾਰ ਮੁਸ਼ਕਲਾਂ ਦੇ ਨਾਲ, ਜ਼ਿੰਦਗੀ ਦੀਆਂ ਤਕਲੀਫਾਂ ਦੇ ਨਾਲ, ਦੁੱਖ ਦਰਦ ਜਾਂ ਇਹੋ ਜਿਹੀਆਂ ਰੁਕਾਵਟਾਂ ਜ਼ਿੰਦਗੀ ਦੇ ਵਿੱਚ ਬਣ ਜਾਂਦੀਆਂ ਨੇ। ਇਹਨਾਂ ਰੁਕਾਵਟਾਂ ਤੋਂ ਬਚਣ ਦੇ ਲਈ, ਇਹਨਾਂ ਜ਼ਿੰਦਗੀ ਦੀਆਂ ਸੂਲਾਂ ਨੂੰ ਖਤਮ ਕਰਨ ਦੇ ਲਈ, ਇਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ, ਦੁੱਖ ਤਕਲੀਫਾਂ ਦਰਦਾਂ ਵਿਘਨਾਂ ਦਾ ਹੱਲ ਮੇਰੇ ਪੰਚਮ ਗੁਰਦੇਵ ਗੁਰੂ ਅਰਜਨ ਸਾਹਿਬ ਜੀ ਸਮਝਾਉਂਦੇ ਨੇ, ਜਾ ਕੋ ਮੁਸ਼ਕਲ ਅਤ ਬਣੈ। ਕਈ ਵਾਰ ਇੰਨੀ ਵੱਡੀ ਮੁਸ਼ਕਲ ਬਣ ਜਾਏ, ਢੋਈ ਕੋਈ ਨਾ ਦੇ, ਭਾਵ ਕੋਈ ਸਾਥੀ ਨਾ ਹੋਵੇ, ਕੋਈ ਸਹਾਰਾ ਦੇਣ ਵਾਲਾ ਵੀ ਨਾ ਹੋਵੇ, ਕੋਈ ਸਾਥ ਦੇਣ ਵਾਲਾ ਹੀ ਨਾ ਹੋਵੇ, ਜਿੱਥੇ ਤੱਕ ਕੋਈ ਨਿਗਾਹ ਮਾਰੇ, ਭਾਵ ਇਕੱਲੇ ਹੀ ਕੋਈ ਰਹਿ ਜਾਏ। ਏਡੀ ਵੱਡੀ ਭਿਆਨਕ ਦਲਦਲ ਮੁਸ਼ਕਲ ਦੇ ਵਿੱਚ ਜੇ ਕੋਈ ਫਸ ਜਾਏ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਾਰੇ ਤੇਰੇ ਦੁਸ਼ਮਣ ਬਣ ਜਾਣ, ਤੇਰੇ ਸਾਕ ਸੰਬੰਧੀ ਸਾਰੇ ਦੌੜ ਜਾਣ, ਭਾਵ ਕਹਿਣ ਤੋਂ ਕਿ ਤੇਰੀ ਸਹਾਇਤਾ ਕਰਨ ਵਾਲਾ ਇੱਕ ਵੀ ਨਾ ਹੋਵੇ। ਸਭੋ ਭੱਜੈ ਆਸਰਾ, ਜਿੰਨੇ ਤੂੰ ਆਸਰੇ ਜਾਣਦਾ ਸੀ ਉਹ ਇੱਕ ਵੀ ਆਸਰਾ ਤੇਰਾ ਸਹਾਰਾ ਦੇਣ ਵਾਲਾ ਨਾ ਹੋਵੇ, ਤੇਰਾ ਕੋਈ ਸਾਥੀ ਨਾ ਹੋਵੇ। ਚੁੱਕੈ ਸਭ ਅਸਰਾਓ, ਸਾਰੇ ਹੀ ਆਸਰੇ ਜਿਹੜੇ ਤੇਰੇ ਜ਼ਿਹਨ ਵਿੱਚ ਸੀ, ਦਿਮਾਗ ਵਿੱਚ ਸੀ, ਤੂੰ ਸੋਚਦਾ ਸੀ ਕਿ ਔਖੇ ਵੇਲੇ ਮੇਰੀ ਇਹ ਮਦਦ ਕਰਨਗੇ, ਉਹ ਸਾਰੇ ਆਸਰੇ ਖਤਮ ਹੋ ਜਾਣ। ਚਿੱਤ ਆਵੈ ਓਸ ਪਾਰ ਬ੍ਰਹਮ, ਲੱਗੈ ਨਾ ਤਾਤੀ ਬਾਉ। ਸ਼ਹੀਦ ਸਿੰਘ ਪੰਚਮ ਗੁਰਦੇਵ ਜੀ ਇੰਨੀ ਮਦਦ ਕਰਦੇ ਨੇ, ਜੇ ਵਾਕਈ ਤੇਰਾ ਉਹਨਾਂ ਆਸਰਿਆਂ ਨੂੰ ਛੱਡ ਕੇ ਸ਼ਹੀਦਾਂ ਸਿੰਘਾਂ ਦੇ ਉੱਪਰ ਯਕੀਨ ਹੈ ਨਾ, ਤਾਂ ਤੈਨੂੰ ਤੱਤੀ ਹਵਾ ਵੀ ਨਹੀਂ ਲੱਗਣ ਦੇਣੀ, ਭਾਵ ਜ਼ਿੰਦਗੀ ਦੇ ਵਿੱਚ ਤੈਨੂੰ ਕਦੇ ਡਿੱਗਣ ਨਹੀਂ ਦੇਣਾ। ਗੁਰੂ ਸਾਹਿਬਾਨ ਤੇ ਸ਼ਹੀਦ ਸਿੰਘ ਵਾਕਈ ਸੌ ਪਰਸੈਂਟ ਮਦਦ ਕਰਦੇ ਨੇ, ਕੋਈ ਸ਼ੱਕ ਨਹੀਂ ਹੈ। ਪਰ ਜਿਵੇਂ ਪਾਣੀ ਪੀਣ ਦੇ ਲਈ ਪਿਆਸ ਲੱਗਣਾ ਬੜਾ ਜ਼ਰੂਰੀ ਹੈ, ਇਸੇ ਤਰ੍ਹਾਂ ਜੇਕਰ ਆਪਣੀਆਂ ਮੁਰਾਦਾਂ ਇੱਛਾਵਾਂ ਗੁਰੂ ਸਾਹਿਬਾਨ ਤੋਂ, ਸ਼ਹੀਦਾਂ ਸਿੰਘਾਂ ਤੋਂ ਪੂਰੀਆਂ ਕਰਵਾਉਣੀਆਂ ਨੇ ਨਾ, ਉਸ ਦੇ ਲਈ ਸ਼ਹੀਦਾਂ ਸਿੰਘਾਂ ਦੇ ਉੱਪਰ ਵਿਸ਼ਵਾਸ ਬੜਾ ਜ਼ਰੂਰੀ ਹੈ।
ਟੇਕ ਬੜੀ ਜ਼ਰੂਰੀ ਹੈ, ਭਰੋਸਾ ਬੜਾ ਜ਼ਰੂਰੀ ਹੈ। ਜੇਕਰ ਭਰੋਸਾ ਪੂਰਾ ਹੈ ਕਿ ਮੇਰਾ ਰਾਖਾ, ਮੇਰਾ ਵਾਹਿਗੁਰੂ, ਮੇਰੇ ਸ਼ਹੀਦ ਸਿੰਘ ਨੇ, ਮੇਰੀ ਹਰ ਇੱਛਾ ਮੁਰਾਦ ਮੇਰੀ ਇਹਨਾਂ ਤੋਂ ਪੂਰੀ ਹੋ ਜਾਣੀ ਹੈ, ਕੋਈ ਅਜਿਹੀ ਵਸਤੂ ਨਹੀਂ ਜੋ ਇਸ ਭੰਡਾਰ ਦੇ ਵਿੱਚੋਂ ਮੈਨੂੰ ਪ੍ਰਾਪਤ ਨਾ ਹੋਵੇ। ਜੇ ਇੰਨਾ ਵਿਸ਼ਵਾਸ ਸਾਡਾ ਹੋਏਗਾ ਨਾ, ਫਿਰ ਸਾਡੀ ਹਰ ਇੱਛਾ ਗੁਰੂ ਸਾਹਿਬਾਨਾਂ ਨੇ, ਅਕਾਲ ਪੁਰਖ ਵਾਹਿਗੁਰੂ ਨੇ ਪੂਰੀ ਕਰਨੀ ਹੈ। ਕਿੰਨੀ ਵੱਡੀ ਮੁਸ਼ਕਲ ਹੋਵੇ, ਹਰ ਮੁਸ਼ਕਲ ਦਾ ਹੱਲ ਮੇਰੇ ਵਾਹਿਗੁਰੂ ਦੇ ਕੋਲ ਹੈ। ਸਾਹਿਬ ਨਤਾਣਿਆਂ ਕਾ ਤਾਣ, ਉਹ ਤਾਂ ਹੈ ਹੀ ਨਤਾਣਿਆਂ ਦਾ ਤਾਣ ਹੈ, ਜਿਹਦਾ ਕਿਤੇ ਵੀ ਜ਼ੋਰ ਨਹੀਂ ਚੱਲਦਾ, ਜਿਹਦੇ ਕੋਈ ਵਾਸੀ ਨਹੀਂ, ਹੱਥ ਵਸ ਕੋਈ ਗੱਲ ਨਹੀਂ ਹੈ, ਕੋਈ ਉਹਦੀ ਬਾਂਹ ਨਹੀਂ ਫੜਦਾ, ਮੇਰਾ ਵਾਹਿਗੁਰੂ ਉਹਨਾਂ ਦੀ ਬਾਂਹ ਫੜਦਾ ਹੈ। ਆਏ ਨਾ ਜਾਈ ਥਿਰ ਸਦਾ ਗੁਰ ਸ਼ਬਦੀ ਸੱਚ ਜਾਣ। ਜੋ ਨਾ ਕਦੇ ਆਉਂਦਾ ਹੈ, ਨਾ ਕਦੇ ਜਾਂਦਾ ਹੈ, ਹਰ ਸਮੇਂ ਉਹਦਾ ਬੋਲ ਬਾਲਾ, ਉਹਦਾ ਡਾਂਕਾ ਇਸੇ ਤਰ੍ਹਾਂ ਵੱਜਦਾ ਰਹਿੰਦਾ ਹੈ। ਪਰ ਫਿਰ ਸਵਾਲ ਉੱਥੇ ਆ ਜਾਏਗਾ ਕਿ ਭਰੋਸਾ ਸਾਡਾ ਕਿੰਨਾ ਕੁ ਹੈ, ਅਸੀਂ ਕਿੰਨੀ ਕੁ ਵਾਹਿਗੁਰੂ ਦੀ ਇਬਾਦਤ ਕਰਦੇ ਹਾਂ, ਕਿੰਨਾ ਕੁ ਸਾਡਾ ਵੱਡਾ ਚੌਂਕੜਾ ਹੈ, ਕਿੰਨਾ ਕੁ ਸਾਡਾ ਮਨ ਉਸ ਦੇ ਪ੍ਰੇਮ ਦੇ ਵਿੱਚ ਭਿੱਜਿਆ ਹੋਇਆ ਹੈ, ਕਿੰਨਾ ਕੁ ਸਾਡਾ ਬਾਣੀ ਦੇ ਨਾਲ ਪਿਆਰ ਹੈ, ਕਿੰਨਾ ਕੁ ਅਸੀਂ ਚੌਵੀ ਘੰਟਿਆਂ ਦੇ ਵਿੱਚੋਂ ਵਾਹਿਗੁਰੂ ਦੀ ਸਿਫਤ ਦੇ ਲਈ ਸਮਾਂ ਕੱਢਦੇ ਹਾਂ। ਇੱਥੇ ਆ ਕੇ ਗੱਲ ਟਿਕਦੀ ਹੈ। ਫਿਰ ਉਹਨਾਂ ਦੀਆਂ ਝੋਲੀਆਂ ਭਰਦੇ ਨੇ ਸ਼ਹੀਦ ਸਿੰਘ ਗੁਰੂ ਸਾਹਿਬਾਨ, ਜੋ ਪੂਰਾ ਸਮਾਂ ਵਾਹਿਗੁਰੂ ਨੂੰ ਚੇਤੇ ਰੱਖਦੇ ਨੇ, ਹਰ ਸਮੇਂ ਯਾਦ ਰੱਖਦੇ ਨੇ, ਆਪਣੇ ਆਪਣੇ ਆਪ ਤੋਂ ਕਿਤੇ ਵੱਧ ਕੇ ਯਕੀਨ ਤੇ ਪਿਆਰ ਸ਼ਹੀਦਾਂ ਸਿੰਘਾਂ ਨੂੰ ਕਰਦੇ ਨੇ। ਉਹਨਾਂ ਨੂੰ ਕੋਈ ਕਮੀ ਨਹੀਂ ਰਹਿੰਦੀ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਕੋਈ ਤੋਟ ਨਹੀਂ ਆਉਂਦੀ, ਉਹਨਾਂ ਦੇ ਭੰਡਾਰ ਵਾਹਿਗੁਰੂ ਭਰ ਦਿੰਦੇ ਨੇ।